ਵਾਹ ਵਾਹ ਵਾਹ। ਮੈਂ ਕਿਹਾ ਸਾਰੇ ਕਿੱਥੇ ਚਲ ਗਏ ਆ? ਸਾਰੇ ਜਣੇ ਹਵੇਲੀ ਦੀ ਸਾਫ ਸਫਾਈ ਨੂੰ ਲੱਗੇ ਆ। ਖਲਾਰਾ ਪਾ ਹੀ ਦਿੱਤਾ ਤੁਸੀਂ ਫਿਰ ਅੱਜ। ਆਹੋ।
ਅੱਜ ਕਾਰ ਸੇਵਾ ਚੱਲ ਰਹੀ ਆ।
ਲੱਗਣ ਤੇ ਇਦਾਂ ਡਿਆ ਵਾ। ਬੜੇ ਦਿਨਾਂ ਦਾ ਹਵੇਲੀ ਵੱਲ ਧਿਆਨ ਸੀ ਵੀ ਹਵੇਲੀ ਵਿੱਚ ਨਾ ਬਰਸਾਤਾਂ ਦਾ ਕਰਕੇ ਘਾਹ ਬੜਾ ਹੋ ਗਿਆ ਸੀ। ਤੇ ਇਧਰਲੀ ਸਾਈਡ ਤੇ ਜਿੱਦਾਂ ਕੱਪੜੇ ਧੋਈ ਦੇ, ਸੁੱਕਣੇ ਪਾਈ ਦੇ ਆ, ਤੇ ਜਦੋਂ ਆਈਦਾ ਸੀ ਬੜਾ ਹੋਰ ਤਰ੍ਹਾਂ ਹੁੰਦਾ, ਘਾਹ 'ਚ ਪੈਰ ਰੱਖਣ ਨੂੰ ਜੀ ਨਹੀਂ ਕਰਦਾ। ਤੇ ਮੈਂ ਸੋਚਿਆ ਵੀ ਹਵੇਲੀ ਦੀ ਸਾਫ ਸਫਾਈ ਅੱਜ ਕਰਦੇ ਆ, ਤੇ ਇਹਨਾਂ ਨੇ ਜ਼ਿਆਦਾ ਹੀ ਖਲਾਰਾ ਪਾ ਲਿਆ।
ਮੈਂ ਵੀਰ ਜੀ ਨੇ ਵੰਨ ਸੁਵੰਨੇ ਬੂਟਿਆਂ ਦੀ ਪਨੀਰੀ ਲਾਈ ਸੀ।
ਆਹੋ।
ਤੇ ਉਹਨਾਂ ਦੇ ਜੀ ਨੂੰ ਕੁਛ ਹੋਣ ਡਿਆ ਵੀ ਦਵਾ ਦਵਾ ਹੁਣੇ ਲੱਗ ਜਾਣਾ।
ਫੁੱਲਾਂ ਦੀ ਪਨੀਰੀ ਤਾਂ ਜੇ ਲਾਈ ਹੋਵੇ ਤੇ ਸਮੇਂ ਦੇ ਨਾਲ ਲੱਗੇ ਤੇ ਫੇਰ ਹੀ ਫੁੱਲ ਵੀ ਖਿੜਦੇ ਆ। ਤੇ ਹਾਂਜੀ, ਕੀ ਹੋਇਆ?
ਸਾਰੇ ਜਾਣੇ ਦੱਸੋ, ਰੀਤ ਦੇ ਸੱਟ ਲੱਗ ਗਈ ਆ।
ਸੱਟ ਲੱਗ ਗਈ ਆ? ਕੋਈ ਗੱਲ ਨਹੀਂ, ਨੰਗੇ ਪੈਰੀ ਖੇਡੀ ਦਾ ਹੋਈਦਾ ਮਿੱਟੀ ਦੇ ਵਿੱਚ, ਕੁਛ ਨਹੀਂ ਹੁੰਦਾ।
ਸੱਟਾਂ ਲੱਗ ਹੀ ਜਾਂਦੀਆਂ।
ਹਾਂ, ਗੱਲ ਤੇ ਸਹੀ ਕਹੀ, ਮੈਂ ਵੀ ਚੱਪਲ ਲਾਈ ਦਵਾਂ।
ਆ ਮਿੱਟੀ ਦੇ ਮਿੱਟੀ ਦਾ ਲੈਣਾ ਚਾਹੀਦਾ ਕਦੀ ਕਦੀ ਆਪਾਂ।
ਲੈਣਾ ਚਾਹੀਦਾ। ਸਰੀਰ ਜਿਹੜਾ ਵਾ ਉਹ ਪੰਜਾਂ ਤੱਤਾਂ ਦਾ ਬਣਿਆ ਵਾ ਹਨਾ।
ਹਾਂ।
ਤੇ ਮਿੱਟੀ ਦੇ ਵਿੱਚ ਮੇਨ ਆ।
ਆਪਾਂ ਲੋਕ ਮਿੱਟੀ ਤੋਂ ਦੂਰ ਰਹਿੰਦੇ, ਹਟ ਹਟ ਕੇ ਰਹਿੰਦੇ, ਪਰ ਚਾਹੀਦਾ।
ਆਹ ਵਾਲੀ ਰੂੜੀ ਵਿੱਚ ਮਿਕਸ ਕਰਨੀ।
ਰੂੜੀ ਵਿੱਚ ਸੁੱਟ ਆ।
ਫੁੱਲਾਂ ਦੀ ਲਾਈ ਸੀ ਪਨੀਰੀ ਤੇ ਰਾਜਵੀਰ ਨੇ ਸਵੇਰੇ ਸਵੇਰੇ ਉੱਠ ਕੇ ਬਣਾਈ ਕਿਆਰੀ ਵੀ ਇੱਥੇ ਆ ਹਵੇਲੀ ਦੇ ਵਿੱਚ ਇੱਕ ਸਾਈਡ ਤੇ ਫੁੱਲ ਲਾ ਦਿੰਨੇ ਆ ਤੇ ਥੋੜਾ ਜਿਹਾ ਇੱਕ ਕਿਆਰਾ ਵੱਡਾ ਜਿਹਾ ਬਣਾ ਲਾਂਗੇ ਪਾਲਕ, ਧਨੀਆ, ਮੇਥੀ, ਸਿਆਲ ਦੀਆਂ ਸਬਜ਼ੀਆਂ ਵਾਸਤੇ। ਤੇ ਉਹਦੇ ਤੋਂ ਬਾਅਦ ਆ ਜਿਹੜਾ ਬਾਕੀ ਥਾਂ ਬਚੂਗਾ ਉਹਦੇ ਵਿੱਚ ਪੋਚਾ ਪਾਚਾ ਫੇਰ ਲਿਆ ਕਰਾਂਗੇ। ਘਾਹ ਬਹੁਤ ਜ਼ਿਆਦਾ ਹੈ, ਰਾਉਂਡ ਅਪ ਮਾਰੀ ਹੁਣ ਇੱਕ ਵਾਰੀ ਤੇ ਐ ਸੁੱਕ ਗਿਆ, ਪਰ ਫੇਰ ਨਿਕਲ ਆਉਂਦਾ ਵਾ।
ਪਾਣੀ ਪੂਣੀ ਲਾਉਣਾ ਵਿੱਚ?
ਇਹਦੇ ਵਿੱਚ ਪਹਿਲਾਂ ਪਨੀਰੀ ਲਾਉਣੀ ਪੁੱਤ, ਫੇਰ ਪਾਣੀ ਲਾਉਣਾ।
ਹਾਂ, ਬੁੱਕਾ ਨਾ ਹੋ ਹੌਲੀ ਹੌਲੀ ਥੋੜੀ ਥੋੜੀ ਨਾ।
ਗੋਹੇ ਦੀ ਰੂੜੀ ਨਾਲ ਵਧੀਆ ਹੋਊਗਾ ਨਾ ਫਿਰ।
ਪਹਿਲਾਂ ਪਾਈ ਆ ਮੈਂ, ਕਰ ਥੋੜੀ ਥੋੜੀ ਹੁਣ।
ਹੋਰ ਪਾ ਦੋ ਮਾਸਾ ਮਾਸਾ।
ਕੋਈ ਨਹੀਂ, ਮੈਂ ਤੇ ਆਨੀ ਸੁੱਟ ਦੋ ਜਿਹੜੀ ਹੈਗੀ ਆ ਸਾਰੀ, ਹੋਰ ਆ ਜੂਗੀ, ਫਿਰ ਕੀ ਆ।
ਆਹ ਪਹਿਲਾਂ ਪਾਓ।
ਥੱਲੇ ਵੱਲ ਜਾਓ।
ਆਹੋ ਰਾਜੂ, ਤੂੰ ਉਧਰ ਨੂੰ ਲੈ ਕੇ ਚੱਲ।
ਰੀਤ, ਤੁਸੀਂ ਵੀ ਕਰ ਲਓ ਕੰਮ। ਗੁੱਤ ਕੀ ਆਂਦੀ, ਗੁੱਤਨੀ ਵੇ ਗੁੱਤਨੀ।
ਰੀਤ, ਤੂੰ ਨੀ ਕੰਮ ਕਰਨ ਡਿਆ? ਰੀਤ, ਆ ਚੁੱਕ ਕੇ ਲਿਆ।
ਕੰਮ ਕਰੋ, ਉਹ ਚੁੱਕੋ ਇੱਥੇ।
ਚੁੱਕ ਕੇ ਲਿਆ।
ਪੈਰ ਤੇ ਮਰਵਾ ਲੈਣਾ ਚਾਹੀਦਾ।
ਮੈਂ ਰੀਤ ਦਾ ਇੰਨਾ ਨਹੀਂ ਹੈਗਾ ਵਾ, ਜਦੋਂ ਵੀ ਲਾਗੇ ਆਉਂਦੀ ਨਾ।
ਹਾਂ।
ਚਾਹ ਪੀਣੀ, ਚਾਹ।
ਚਾਹ ਬੜੀ ਪੁੱਛਦੀ ਆ, ਜੇ ਕਹੀਏ ਲਿਆ ਤੇ ਫਿਰ ਦੌੜੀ ਜਾਂਦੀ ਵੀ ਆ।
ਅੱਗੇ ਜਾ ਕੇ ਪੇਸ਼ ਨਹੀਂ ਜਾਂਦੀ ਵਿਚਾਰੀ ਦੀ।
ਮੈਂ ਕਿਹਾ ਭਾਜੀ ਉਹਨਾਂ ਕਹਿਣਾ ਵਾ, ਜੇ ਆਪਾਂ ਸਿਲਾਈ ਦਾ ਕਰਕੇ ਟਾਈਮ ਨਾਲ ਆ ਹੀ ਜਾਂਦੇ ਆ ਵੀ ਜਿਹੜਾ ਟਾਈਮ ਬਚੂਗਾ ਤੇ ਉਹ ਦੀਪ ਮਸ਼ੀਨ ਤੇ ਬਹੂਗੀ, ਤੇ ਦੀਪ ਹੁਣੀ ਕਿਤੇ ਨਾ ਕਿਤੇ ਡਿੱਕੇ ਆ ਹੀ ਜਾਂਦੇ ਵਿਚਾਰੇ। ਪਰ ਅੱਜ ਆਪਾਂ ਤੁਹਾਨੂੰ ਕਿਹਾ ਨਹੀਂ ਹੈਲਪ ਕਰਾਉਣ ਨੂੰ, ਵਿਚਾਰੇ ਵੇਖੋ ਵੇਖੀ ਇਹਨਾਂ ਸੋਚਿਆ ਵੀ ਸਾਰੇ ਜਾਣੇ ਲੱਗੇ ਆ ਵੀ ਨਿਕਲ ਆਏ ਹੌਲੀ ਜਿਹੀ।
ਚੱਲ ਚਾਹ ਪੀਣੀ ਆ, ਚਾਹ ਜੋਗਾ ਕੰਮ ਕਰੀਏ ਤੇ ਫੇਰ ਪੀਵਾਂਗੇ।
ਚਾਹ ਤੇ ਓਦਾਂ ਪਿਲਾ ਦਾਂਗੇ।
ਆਹ।
ਨਹੀਂ, ਫਿਰ ਓਦਾਂ ਤੇ ਫਿਰ ਓਦਾਂ ਹੋ ਗਈ ਆ। ਕੰਮ ਕਰਕੇ ਪੀਵਾਂਗੇ ਤੇ ਵਧੀਆ ਰਵਾਂਗੇ।
ਆਹ, ਇਹ ਤੇ ਹੈ। ਨਾਲੇ ਰੀਤ ਵੀ ਜਿੰਨੇ ਜੋਗੀ ਹੈਗੀ ਹੱਥ ਪੈਰ ਡਈ ਮਾਰਨ ਵਿਚਾਰੀ।
ਕਰਦੀ ਪੱਧਰੀ ਪਿਆਰੀ।
ਮਖਾਣੀ ਜੀ ਵੇਖ ਕਿੱਦਾਂ ਲੱਗਦੀ ਹੈ ਬੈਠੀ।
ਹੁਣ ਲਾ ਦੇ ਵਿੱਚ।
ਮੈਂ ਇਹ ਇੱਟਾਂ ਲਾਈਆਂ ਵਾ ਨਾ ਇਦਾਂ।
ਹਾਂ।
ਤੇ ਬਾਅਦ ਵਿੱਚ ਇਹਨਾਂ ਨੂੰ ਰੰਗ ਕਰ ਦਿਓ।
ਇਹ ਨਾ ਪੁਰਾਣਾ ਰਿਵਾਜ ਕੀਤਾ ਵਾ। ਮੈਂ ਹੀ ਪਹਿਲਾਂ ਓਦਾਂ ਹੀ ਵੱਟ ਜੀ ਬਣਾ ਲੈਣੇ ਹੁੰਦੇ ਤੇ ਮੰਮੀ ਨੇ ਕੱਲ ਕਿਹਾ, ਮੰਮੀ ਕਹਿੰਦੇ ਨਾ ਏਦਾਂ ਕਿੰਗਰੇ ਜੇ ਕੱਢ ਕੱਢ ਕੇ ਨਾ ਤੇ ਫੇਰ ਕਿਆਰੀ ਬਣਾਓ। ਤੇ ਵੇਖ ਕਿੰਨੀ ਸੋਹਣੀ
ਨਹੀਂ, ਕਿੰਗਰੇ ਹੀ ਸੋਹਣੇ ਲੱਗਦੇ ਆ।
ਨਹੀਂ, ਗੱਲ ਏਦਾਂ ਵਾ,
ਲੱਗਣ ਡਈ ਓਦਾਂ ਹਨਾ।
ਆਹ ਤਾਂ ਵਿੰਗੀ ਜੇ।
ਅੱਧਿਆਂ ਲੋਕਾਂ ਨੇ ਕਹਿਣਾ ਵੀ ਇਹ ਪਿੰਦਰ ਭਾਜੀ ਫੌਜੀ ਆ ਤੇ ਫੌਜੀਆਂ ਵਾਂਗੂ ਲਾਤਾ ਇਹਨੂੰ। ਹੁਣ ਆਪਾਂ ਚੂਨਾ ਵੀ ਮਾਰਾਂਗੇ, ਗੇਰੂ ਚੂਨਾ ਕੁਛ ਮਾਰਾਂਗੇ, ਤੁਹਾਨੂੰ ਦਿਖਾਵਾਂਗੇ ਮਾਰ ਕੇ ਉਹ ਵੀ।
ਆਹੋ, ਵਾਈਟ ਵਾਈਟ ਇੱਟਾਂ ਸੋਹਣੀਆਂ ਲੱਗਣਗੀਆਂ।
ਮੈਂ ਦੂਰੋਂ ਵੇਖਿਆ ਫਿਰ ਮੈਨੂੰ ਕੰਧ ਵਿੰਗੀ ਲੱਗਣ ਦੀ।
ਮੈਂ ਜਦੋਂ ਬਣਾਈ ਸੀ ਮੈਂ ਉਦੋਂ ਮੈਨੂੰ ਵੀ ਲੱਗਾ ਸੀ
ਆ ਉਹ ਪੁੱਤ
ਵਿੰਗੀ ਆ
ਥੋੜੀ ਜਿਹੀ।
ਆ ਵਿੰਗੀ ਆ। ਹਾਂ, ਅਗਲੀਆਂ ਦੋ ਇੱਟਾਂ।
ਇਹ ਹੱਥੋਂ ਕਿ ਜਾਣਾ, ਹੱਥੋਂ ਕਿ ਜੋ ਢਿੱਡ ਬਾਹਰ ਨੂੰ ਨਿਕਲਿਆ ਵਾ ਕਿਆਰੀ ਦਾ।
ਹਾਂ, ਤਾਂ ਨੂੰ ਕਰੋ। ਹਾਂ ਹਾਂ ਹਾਂ, ਇਹ ਤੇ ਜ਼ਿਆਦਾ ਨਿਕਲੀ। ਹਾਂ, ਜਿਹੜੀ ਆ ਜਿਹੜੀ ਫੜੀ ਆ, ਉਹਦੇ ਬੰਨੇ ਮਿੱਟੀ ਲਾ ਲਓ ਇਹਦੇ,
ਪਹਿਲਾਂ ਮੈਨੂੰ ਕਹਿੰਦੇ ਧਾਗਾ ਧਾਗਾ ਲਾ ਤੇ ਫਿਰ ਸਿੱਧੀ ਕਰ। ਮੈਂ ਕਿਹਾ ਮੈਂ ਕਿਹੜਾ ਮਿਸਤਰੀ ਏ, ਜਿੱਧਰ ਨੂੰ ਜਾਂਦੀ ਜਾਣ ਦੋ ਹੁਣ।
ਜ਼ਿਆਦਾ ਹੋ ਗਈ ਹੁਣ ਇਹ।
ਰਾਜਵੀਰ ਨੇ ਕਦੀ ਇੰਨਾ ਕੰਮ ਕੀਤਾ ਨਹੀਂ ਵਿਚਾਰਾ, ਪੁੱਛ ਪੁੱਛ ਕੇ।
ਆਹ ਉਰਲੀ। ਹਾਂ ਹਾਂ ਹਾਂ, ਬਸ ਬਸ।
ਉਹ ਆਪਾਂ ਜਿਹੜੇ ਫੁੱਲ ਲਾਏ ਉਹ।
ਆ ਫੁੱਲਾਂ ਦੀ ਪਨੀਰੀ ਕੁਛ ਲਾ ਦਿੱਤੀ ਸੀ ਫੁੱਲਾਂ ਦੇ ਵਿੱਚ, ਬੜੀ ਸੋਹਣੀ ਹੋ ਗਈ ਆ, ਪਰ ਥੋੜੀ ਜਿਹੀ ਪਨੀਰੀ ਬਚ ਗਈ ਆ ਤੇ ਅਸੀਂ ਸੋਚਿਆ ਚਲੋ ਕਿਆਰੀ ਬਣਾ ਕੇ ਹੁਣ ਦੇ ਲਾਏ ਹੋਣਗੇ ਨਾ ਚੜੇ ਸਿਆਲ ਵਿੱਚ ਜਦੋਂ ਫੁੱਲ ਖਿੜਦੇ ਬੜੇ ਪਿਆਰੇ ਲੱਗਣੇ ਆ। ਇਹਨਾਂ ਵਿੱਚ ਲਾਈ ਸੀ ਪਨੀਰੀ, ਸਾਰੀ ਹੋ ਗਈ ਐਨ
ਇਹ ਨਾ ਘਰ ਦੇ ਆਲੇ ਦੁਆਲੇ ਰੱਖ ਦਈਏ।
ਤੁਰ ਪਏ ਹਨਾ,
ਹੂੰ।
ਬੂਟੇ ਵੀ ਵਧੀਆ ਤੁਰ ਪਏ। ਚਲੋ
ਉਹ ਲੱਗੀ ਨਿੱਕੀ ਜੀ, ਨਿੱਕੀ ਜੀ ਨਾਲ ਨਾਲ ਹੀ ਲੱਗੀ ਆ।
ਫੂਲ ਤੇ ਪਾਣੀ ਦੀ ਮੌਜ ਅਲੱਗ। ਰੀਤ ਨੇ ਹੁਣ ਨਜ਼ਰ ਨਾਲ ਹੀ।
ਮੈਂ ਕੰਮ ਹੋਰ ਵੀ ਹੈਗਾ ਇੱਕ।
ਹੈਂ?
ਕੰਮ ਹੋਰ ਵੀ ਹੈਗਾ।
ਕਿਹੜਾ?
ਮੰਜਾ ਵੀ ਬਣਾਉਣਾ ਤੁਹਾਡਾ।
ਮੰਜਾ? ਇਹ ਮੰਜਾ ਹਵੇਲੀ 'ਚ ਹੀ ਰਹਿੰਦਾ ਦੀਦੀ, ਤੇ ਉਹ ਲੰਘਦੇ ਨੀ ਨਵਾਰ ਵਾਲੇ ਭਾਈ, ਮੈਂ ਕਹਿੰਦੀ ਉਹਦੇ ਕੋਲ ਨਾ ਦੀ, ਹੌਲਾ ਜਿਹਾ ਬਾਹਰ ਪਿਆ ਰਹਿੰਦਾ।
ਬਹੁਤ ਅਸੀਂ ਲਾਇਆ 300 ਰੁਪਏ ਵਿਚਾਰੇ ਨੇ ਲਿਆ ਸਾਰਾ।
ਉਹਦੇ ਵਿੱਚ ਨਵਾਰ ਵਿੱਚ ਨਾ
ਆ
ਇੰਨਾ ਵਧੀਆ ਕਰ ਦਿੰਦੇ।
ਹੀ ਤੇ ਠੀਕ ਆ ਬਾਹਰ ਪੈਣ ਬੂਣ ਨੂੰ।
ਆਪਣੇ ਤੇ ਵੱਡਾ ਝਾੜੂ ਫੜਿਆ ਉਹਨੇ।
ਆਹੋ, ਇਹਨੇ ਹੁਣ ਸਾਰੇ ਕੰਮਾਂ ਨੂੰ ਹੱਥ ਮਾਰਨਾ ਹੌਲੀ ਹੌਲੀ, ਗੱਲ ਹੋਰ ਕੋਈ ਨਹੀਂ। ਪੁੱਟਣ ਡੈ ਪਏ ਹੋ
ਆਹੋ,
ਬਚੀ ਪਨੀਰੀ?
ਉਹ ਜੇ ਇੰਨੀ ਪੁੱਟ ਲਈ ਆ। ਆਹੋ
ਅਲੱਗ ਅਲੱਗ ਰੱਖਿਓ ਇਹ ਦੋ ਕਲਰਾਂ ਦੇ ਜੇ, ਮਿਕਸ ਨਾ ਕਰਿਓ।
ਆਹੋ,
ਤੇ ਉਹ ਜਿਹੜੀ ਸੈਂਟਰ ਚ ਲਾਈ ਸੀ ਉਹ ਤੇ ਜ਼ਿਆਦਾ ਛੋਟੀ, ਫਿਰ ਉਹਦੇ ਵਾਸਤੇ ਜਗ੍ਹਾ ਛੱਡ ਜੋ ਵਿੱਚ ਥੋੜੀ ਜੀ।
ਉਹ ਪੇਪਰ ਫੁੱਲ ਜੇ ਆਓ ਛੋਟੇ ਉਹ ਸਭ।
ਆ ਜੋ ਵੀ ਆ ਚਲੋ ਇਹ ਤੇ ਖੇਡਣਗੇ ਫੇਰ ਹੀ ਪਤਾ ਲੱਗੂਗਾ।
ਹੂੰ।
ਬੈਟਰੀ ਜਾਣੀ ਇਹਦੀ।
ਮੈਂ 15 ਦੀ ਗੱਲ ਹੋਈ ਗਈ ਬਾਲਟੀ ਦੇ ਵਿੱਚ
ਆਹੋ,
ਹੋ ਗਈ।
ਹਨਾ।
ਹੂੰ।
ਉਹਨੂੰ ਚੜਾ ਦਿਓ ਨਾ ਤਾਰ ਦੀ ਬੰਨ ਕੇ।
ਉਹ ਵੀ ਟਾਹਣੀ ਮੈਂ ਇਹਨਾਂ ਨੂੰ ਕਿਹਾ ਸੀ ਵੱਢ ਦੋ, ਅੰਬ ਥੱਲੇ ਥੱਲੇ ਜੇ ਫੈਲਦਾ ਜਾਂਦਾ, ਉਹ ਪਰਲੇ ਬੰਨੇ ਵਾਲੀ ਜਿਹੜੀ ਥੱਲੇ ਲੱਗੀ ਕਿਤੇ।
ਪਾਣੀ ਪੂਣੀ ਨਹੀਂ ਮਾਰਨਾ ਮਸਾ ਉੱਤੇ ਮਿੱਟੀ ਦੇ।
ਤਾਂ ਕਿੱਥੇ ਜਾਊ ਸੱਪੜੇ ਸਮਾਨ?
ਪਾਣੀ ਨਹੀਂ ਮਾਰਨਾ ਕੋਈ।
ਪਹਿਲਾਂ ਉਹ ਤਾਂ ਲਾਈ ਦੇ ਆ ਫੇਰ।
ਮੈਂ ਸੱਪੜੇ ਜਾਊਗਾ।
ਆਹੋ,
ਹੈਂ, ਇਹ ਛੱਪੜੇ।
ਉਹ ਮਿੱਟੀ ਤੇ ਲੈ ਲਈ ਨਾਲ ਇੱਟਾਂ ਡੇਗੀਆਂ ਹੋਈਆਂ ਮਿੱਟੀ ਨਾਲ।
ਦੀਪ ਨੇ ਸਾਰੇ ਇੱਟੇ ਰੋੜੇ ਚੁੱਕ ਕੇ ਵਿਚਾਰੀ ਨੇ ਟਿਕਾਣੇ ਲਾਤੇ।
ਧੱਕਾ ਨਾ ਕਰਦੇ।
ਡੂੰਘਾ ਜਿਹਾ ਕਰਕੇ। ਇੰਨਾ ਡੂੰਘਾ ਹੋਣਾ ਚਾਹੀਦਾ, ਥੋੜਾ ਜਿਹਾ ਹੀ ਦਿਖੇ ਬਾਹਰ।
ਹਾਂਜੀ, ਕੀ ਆ?
ਜ਼ਿਆਦਾ ਪਰੇ ਲਾਤਾ, ਇੱਥੇ ਜਰਾ।
ਦੱਸੋ।
ਇੱਥੇ।
ਹਾਂ, ਥੋੜਾ ਹੋਰ ਗਾਂਹ ਲੈ ਜਾ।
ਪਾਪਾ ਜੀ।
ਹਾਂ, ਲਾ।
ਆ ਜਾਓ।
ਇਹਦੀ ਗੱਲ ਸੁਣਾ, ਪਾਪਾ ਜੀ ਵੇਖ ਕਿੰਨੀ ਸੋਹਣੀ।
ਆਹੋ।
ਇਹਨਾਂ ਜ਼ਿਆਦਾ ਹਟਵਾਣੀ ਆ।
ਨਹੀਂ ਨਹੀਂ, ਹਟਵਾ ਜਾ, ਉਹ ਦਬਾਅ ਕਰਨਾ, ਸਿੱਧਾ ਕਰ।
ਚਾਹ ਲਿਆਓ। ਕਿਉਂ ਨਹੀਂ ਆਂਦੀ?
ਚਾਹ ਬਣਾ ਲਿਆ ਪੁੱਤ।
ਇਹ ਆ ਟੋਆ ਨਾ ਪਾਇਆ ਕਰ ਉਹਦਾ,
ਅੱਜ ਤੇ ਸਿੱਧਾ ਜਵਾਬ ਦੇਤਾ, ਆਂਦੀ ਨਹੀਂ।
ਅੱਜ ਕੰਮ ਤੁਹਾਡਾ ਕਰਨਾ ਹੈ, ਤਾਂ ਕਰਕੇ ਤੁਹਾਡੇ ਕੋਲੋਂ ਚਾਹ ਪੀਣੀ ਤਾਂ ਆਂਦੀ ਆ।
ਉਹਦੇ ਮਿੱਟੀ ਮੁੜ ਕੇ ਪਾਣੀ ਪੈਣਾ, ਉੱਥੇ ਜਾਣਾ ਨਹੀਂ ਪਾਣੀ। ਚਲੋ।
ਗੱਲ ਇਹ ਵੀ ਸਹੀ ਆ।
ਇੱਥੇ।
ਕੋਈ ਨੂੰ ਕਹਿ ਚਾਹ ਭਾਵਾਂ।
ਇੱਥੇ।
ਹਾਂ, ਲਿਆਓ। ਕਿੱਥੋਂ?
ਅੰਮਾ ਭਾਉਂਗੀ।
ਉਹਨੇ ਆਰਡਰ ਮਾਰਤਾ ਵਾ।
ਹਾਂ।
ਇਹ ਤੇ ਬੂਟੇ ਦੇ ਫੁੱਲ ਆ।
ਹੋਰ ਕਿਹੜੇ ਲਾਉਣੀ?
ਮੈਂ ਦੂਜੀ ਪਨੀਰੀ ਕਹਿੰਦੇ।
ਗੇਂਦੇ ਦੀ ਪਨੀਰੀ ਤੇ ਇੱਕ ਪਨੀਰੀ ਹੋਰ ਲਾਈ, ਉਹ ਜ਼ਿਆਦਾ ਛੋਟੀ। ਮੈਂ ਕਿਹਾ ਉਹਦੇ ਵਾਸਤੇ ਥੋੜੀ ਜਿਹੀ ਜਗ੍ਹਾ ਛੱਡ ਦਿਓ ਵਿੱਚ।
ਇੱਥੇ ਕਰ ਇੱਥੇ।
ਰਾਜਾ, ਵਿੰਗਾ ਵਿੰਗਾ ਹੀ, ਇਹਨੂੰ ਸਿੱਧਾ ਕਰ।
ਨਹੀਂ ਨਿਕਲਣਾ, ਗੰਦ ਪਾਊਗੀ।
ਹਾਂ ਰਾਜੇ, ਇੱਕਦਮ ਇੱਕੋ ਜਿਹੀ ਵੇਤ ਤੇ ਬਿਲਕੁਲ ਸਿੱਧੇ ਰੱਖ ਕੇ ਲਾਈ।
ਆ ਲੈ, ਅੱਗੇ ਚੱਲ।
ਮੌਜ ਲੱਗ ਗਈ ਭਾਬੀ ਜੀ ਤੁਹਾਨੂੰ? ਮੈਂ ਤੁਹਾਨੂੰ ਤੇ ਮੌਜ ਲੱਗ ਗਈ, ਖੜੇ ਖਲੋਤੇ ਝਾੜੂ ਲਾਉਣ ਲੱਗੇ।
ਪਰ ਇਹ ਮਜ਼ਾ ਬੜਾ ਹੁੰਦਾ ਈ ਓ। ਵੇਲੀ ਵੂਲੀ ਚ ਇੰਨਾ ਚਿਰ ਤਾਂ ਲੱਗਦਾ ਨਹੀਂ ਨਾ, ਇਹ ਤੇ ਏਦਾਂ ਵਧੀਆ ਹੀ ਓ।
ਮਜ਼ਾ ਤੇ ਆਉਂਦਾ ਵਾ, ਪਰ ਲੱਕ ਵੀ ਦੋਹਰਾ ਹੋਣਾ ਜ਼ਰੂਰੀ ਆ।
ਮੇਰੇ ਕੋਲ ਡਿਸਕ ਦਾ ਕਰਕੇ ਝੁਕਿਆ ਨਹੀਂ ਜਾਂਦਾ। ਮੇਰੇ ਵਾਸਤੇ ਠੀਕ, ਮੈਂ ਹੁਣ ਡੰਡਾ ਪੱਕਾ ਵੱਜਾ ਰਹਿਣ ਦੇਣਾ।
ਤੁਹਾਡੀ ਹੈਲਪ ਕਰ ਦਿੰਦੇ ਵੀਰ ਜੀ ਕੇ, ਹਨਾ?
ਆਹੋ।
ਝਾੜੂ ਦੀ ਥੋੜੀ ਕਰਦਾ ਮੈਂ, ਝਾੜੂ ਬਣਾਤਾ।
ਤੇ ਨਹੀਂ, ਝਾੜੂ ਮਤਲਬ ਬਣਾ ਕੇ ਦਿੱਤਾ ਤੇ ਹੈਲਪ ਹੀ ਹੋ ਗਈ।
ਪਹਿਲੇ ਦਿਨ ਅੱਜ ਪਤਾ ਨਹੀਂ ਕਿੱਦਾਂ ਵੇਰਿਆ ਇਹ ਨਹੀਂ।
ਨਹੀਂ ਨਹੀਂ, ਝਾੜੂ ਫੇਰਨ ਦੀ ਗੱਲ ਨਹੀਂ ਕਰਨ ਦੀ, ਕਿ ਜਿਹੜਾ ਵਿੱਚ ਡੰਡਾ ਐਨ ਫਿੱਟ ਕਰ ਦਿੱਤਾ ਵਾ ਵੀ ਆਰਾਮ ਨਾਲ।
ਨਹੀਂ, ਓਦਾਂ ਦੇ ਬੜੇ ਕੰਮਾਂ ਦੇ ਵਿੱਚ ਹੈਲਪ ਕਰਦੇ ਆ, ਇਹੋ ਜਿਹੀ ਗੱਲ ਨਹੀਂ ਵਾ।
ਹੈਲਪ ਤੇ ਹੈ। ਆਹ ਵੇਖ ਲਓ, ਮੈਂ ਜਿਹੜੀ ਕੰਮ ਦੀ ਚੀਜ਼ ਆ ਉਹ ਤੁਹਾਨੂੰ ਲਿਆ ਕੇ ਦਿੱਤੀ ਆ।
ਇਹਨੂੰ ਉੱਥੇ ਲਾਉਨੇ ਆ।
ਹੈਂ?
ਕਿੱਥੇ? ਬਾਲਟੀ 'ਚ?
ਉਹ ਪਰੇ ਬਾਹਰ, ਪਰੇ ਪਰੇ।
ਫੜੋ ਭਾਬੀ ਜੀ।
ਹੈਂ?
ਫੜੋ।
ਬੜਾ ਵੀ ਵਾਲਾ।
ਜਿਹੜੀਆਂ ਕੰਮ ਦੀਆਂ ਚੀਜ਼ਾਂ ਉਹ ਉਹਨਾਂ ਵੱਲ ਆਪਾਂ ਦਾ ਧਿਆਨ ਨਹੀਂ ਆ। ਇਹਨੂੰ ਲਾਓ ਮਜ਼ੇ ਦੇ ਨਾਲ ਚਟਣੀ ਸਬਜ਼ੀ।
ਆਹੋ।
ਹਨਾ? ਹਾਂ, ਜਿਹੜਾ ਇਹ- ਹਾਂ, ਸਬਜ਼ੀ ਬਣ ਜਾਂਦੀ,
ਕਹਿੰਦੀ ਸਬਜ਼ੀ ਬਣਦੀ ਆ।
ਲੱਗੇ ਵੀ ਆ, ਵੇਖ ਲਓ।
ਲੱਗ ਜਾਂਦੇ ਆ ਬੜੇ ਵਧੀਆ।
ਲੱਗੇ ਵੀ ਆ।
ਅਸੀਂ ਲਿਆਉਣੇ ਆ ਤੋੜ ਕੇ, ਜੇ ਕੱਚੇ ਆ, ਬਹੁਤ ਲੱਗੇ ਆ ਬਾਹਰ।
ਹਨਾ।
ਸਬਜ਼ੀ ਵੀ ਬੜੀ ਆ। ਆ ਜਿਹੜਾ ਪੱਕਾ ਜੇ, ਆਹ ਵਾਲਾ ਬਿਲਕੁਲ ਪੱਕਾ
ਹਾਂ।
ਆਹ
ਹੀ। ਆਹ ਵੇਖੋ ਨਾ ਫੜ ਕੇ, ਜਿਹੜਾ ਐਨ
ਹੂੰ।
ਹੈਗੀ ਉਹਨਾਂ ਕਰ ਉਹਨਾਂ ਨੇ
ਟਾਈਟ ਹੋ ਗਿਆ ਨਾ,
ਫੁੱਲ।
ਪਤਾ ਨਹੀਂ ਕਿੱਥੇ ਰੱਖ ਲਈ ਆ।
ਪੀਲਾ ਪੀਲਾ ਜਿਹਾ ਹੋ ਗਿਆ।
ਇਹਨੂੰ ਬਾਲਟੀ ਚ ਲਾਉਣਾ, ਉਹ ਬਾਲਟੀ।
ਆਹ ਉੱਥੇ ਸਾਈਡ ਤੇ ਲਾ ਦਿੰਨੇ।
ਪਾਣੀ ਜ਼ਿਆਦਾ ਪਾਤਾ, ਘਾਹ ਪੁੱਟਿਆ ਗਿਆ ਉਦਾਂ।
ਦੀਦੀ, ਸਬਜ਼ੀ ਬਣਦੀ ਆ।
ਉਖੜਿਆ ਨਹੀਂ ਗਿਆ ਮੈਂ ਘਾਹ।
ਅੱਛਾ, ਮੈਨੂੰ ਨਹੀਂ ਪਤਾ, ਮੈਂ ਮਤਲਬ ਪਹਿਲੀ ਵਾਰ ਹੀ
ਉਹ ਜਿੱਦਾਂ ਆਮ ਆਪਣੀ ਸਬਜ਼ੀ ਨੂੰ ਤੜਕਾ ਲਾਈਦਾ, ਏਦਾਂ ਐਨ ਕਰਾਰਿਆ ਜਿਹਾ, ਮਿਰਚਾਂ ਮੁਰਚਾਂ ਲਾਲ ਰਗੜ ਕੇ ਨਜ਼ਾਰੇ ਨਾਲ।
ਜਿਵੇਂ ਕਰੇਲੇ ਕੱਟ ਕੇ ਆਪਾਂ ਬਣਾ ਕੇ ਵੇਖੀਏ।
ਆਹੋ, ਮੈਂ ਇੱਕ ਦਿਨ ਲੈ ਕੇ ਆਈ ਤੋੜ ਕੇ, ਪਰ ਅਜੇ ਥੋੜੇ ਕੱਚੇ ਆ, ਥੋੜੇ ਕੌੜੇ ਹੀ ਬਣਾਉਣੇ ਆ।
ਰੀਤ, ਤੂੰ ਵੀ ਉਧਰ ਭੂਈ ਨੂੰ ਕੋਈ ਗੱਲ ਦੱਸ, ਦਾਦੀ ਨੂੰ ਪੁੱਛ ਚਾਹ ਪੀਣੀ।
ਤੇ ਫੁੱਲ ਨਾ ਪੁੱਟਦੇ ਕਦੇ।
ਨਹੀਂ ਨਹੀਂ।
ਹੋ ਹੀ ਗਏ ਲਗਭਗ ਪੂਰੇ ਕੇ।
ਹਾਂ, ਲੱਗ ਚੱਲੇ, ਦੋ ਕੁ ਰਹਿ ਗਏ ਬਸ।
ਇਹ ਨਾ ਵੀ ਰੀਤ ਪਿੱਛੇ ਪਿੱਛੇ ਤੁਸੀਂ ਲਾਈ ਜਾਣ ਡੇ ਤੇ ਉਹ ਰੰਬੇ ਨਾਲ ਪੁੱਟੀ ਜਾਵੇ। ਆਹੋ।
ਹੈਗੀ ਏਦਾਂ ਦੀ ਆ ਸੜੀ, ਲੈ ਰੰਬੀ ਚੁੱਕ ਕੇ ਲੈ ਗਈ ਆ।
ਲਾਈ ਅੱਗੇ ਵੀ, ਪਤਾ ਨਹੀਂ ਤੁਸੀਂ ਮੀਂਹਾਂ ਦੇ ਨਾਲ ਸ਼ਾਇਦ ਮਰ ਗਈ ਹੋਣੀ ਆ। ਹੈਂ ਵੀਰ ਜੀ?
ਹਾਂਜੀ।
ਉਹਨਾਂ ਨੂੰ ਮੈਂ ਕਹਿਣ ਡਈ ਆ, ਮੈਂ ਕਿਹਾ ਵੱਲ ਅੱਗੇ ਵੀ ਲਾ ਕੇ ਗਏ, ਮੀਂਹਾਂ ਦੇ ਨਾਲ ਹੀ ਕਿਤੇ ਮਰ ਗਈ ਉਹ।
ਆਹੋ।
ਇੱਥੇ ਮਾਸਾ ਨਾ ਰੂੜੀ ਪਾ ਦੋ।
ਫੇਰ ਤੇ ਤੈਨੂੰ ਫੋਨ ਲਾਉਣ ਡਏ ਆ।
ਹਾਂਜੀ, ਤੁਸੀਂ ਬੈਠੇ ਨਹਾ ਧੋ ਕੇ ਵਿਚਾਰ।
ਮੁਰਗੀ ਠਾਕਰ ਮੌਜਾਂ ਲੈਣ ਦੇ।
ਚਲੋ ਮੌਜਾਂ ਵੀ ਲੈਣੀਆਂ ਚਾਹੀਦੀਆਂ।
ਆਵੇਂ ਆ।
ਆ ਦੋ ਦੋ ਵੱਧ ਗਏ ਆ।
ਵਿਰਲਾ ਕਿੱਥੇ ਆ? ਵਿਰਲਾ ਆ ਵਾ ਇੱਕ। ਇੱਕ ਆ ਵਿਰਲਾ।
ਇੱਕ ਇਹਦੇ ਵਿੱਚ ਲਾ ਦੇਣਾ।
ਇੱਕ ਆ ਵੀ ਵਿਰਲਾ।
ਰਾਜਵੀਰ, ਪਾਣੀ ਵੀ ਕੱਢਣ ਵਾਲਾ ਵਿੱਚੋਂ।
ਕੱਢ ਦਈਏ? ਨਹਾਉਂਦੇ ਫਿਰ ਦੁਬਾਰਾ।
ਬਾਅਦ ਚ ਉਹ ਪਾਣੀ ਆਵੇ ਉੱਤੇ ਨਾ, ਇਹਦੇ ਭਰੂਣ ਜੀ ਆਈ, ਕੱਲ ਨਹਾਤੇ ਸੀ ਨਾ ਸਾਰੇ।
ਉਹ ਹਨੇਰੀ ਵੀ ਚੱਲੀ ਆ ਨਾ ਰਾਤ ਦਾ।
ਲਾ ਲਾ ਫਿਰ।
ਆਹੋ, ਕੱਢ ਦੇ, ਕੱਢ ਦੇ।
ਕੱਢ ਦੇ।
ਸਾਫ਼ ਜਿਹਾ ਹੋ ਜਾਊਗਾ ਤੇ ਫਿਰ ਕੰਮ ਕੁਮ ਕਰਨ ਤੋਂ ਬਾਅਦ ਚ ਨਹਾਤਾ ਜਾਊ।
ਉਹਦੇ ਅਲਵੇ ਮਾਟੇ
ਮਾਟੋ ਹੁਣ ਲੱਗੀ ਆ। ਹੈ ਜ਼ਿਆਦਾ ਨਹੀਂ ਆ ਪਾਣੀ?
ਕੀ? ਨਹੀਂ, ਇਹਨੂੰ ਵੀ ਹੋਣਾ ਪਾਣੀ, ਪਾਣੀ ਥੱਲੇ ਸੁੱਟਣਾ।
ਭੈਣ ਜੀ, ਬਸ ਕਰੋ, ਥੱਕ ਜਾਓਗੇ ਤੁਸੀਂ, ਬਸ ਕਰੋ।
ਪਾਣੀ।
ਵੀਰ ਜੀ, ਵੇਖ ਕਿੱਦਾਂ ਪ੍ਰੈਸ਼ਰ ਜਾਣ ਡਿਆ ਜੀ ਪਾਣੀ ਦਾ। ਰਾਜਵੀਰ, ਇਹ ਭਲਾ ਬਾਹਰ ਨਿਕਲਣ ਡਿਆ ਕੱਲ ਵਾਂਗੂ ਕੰਧ ਥਾਣੀ?
ਨਹੀਂ ਨਹੀਂ, ਜਿੱਦਾਂ ਆਪਾਂ ਛਾਲਾਂ ਜਿਹੀਆਂ ਮਾਰ ਦੇਣਾ।
ਹਾਂ।
ਜੇ ਜ਼ਿਆਦਾ ਪ੍ਰੈਸ਼ਰ ਹੋਵੇ ਤਾਂ ਨਿਕਲਦਾ।
ਹਾਂ ਹਾਂ, ਮੈਨੂੰ ਲੱਗਾ ਸ਼ਾਇਦ ਕੋਈ ਫਸ ਗਿਆ।
ਨਹੀਂ ਨਹੀਂ, ਓਦਾਂ ਨਹੀਂ ਨਿਕਲਦਾ। ਜਿੱਦਾਂ ਨਾ ਬਿਜਲੀ ਵੱਧ ਜਾਂਦੀ ਆ।
ਅੱਛਾ।
ਪਾਣੀ ਬੜਾ ਤੇਜ਼ ਆਉਂਦਾ।
ਮੇਰੇ ਕੋਲ ਇੱਕ ਆਈਡੀਆ ਹੈਗਾ ਵਾ, ਫੜ, ਮੈਂ ਵੇਖਾਂ ਭਲਾ ਵੀ ਉਹ ਕੰਮ ਕਰਦਾ ਕਿ ਨਹੀਂ ਕਰਦਾ।
ਨਹੀਂ।
ਪਾਣੀ ਪਾਇਆ ਸੀ ਨਾ ਉੱਤੇ।
ਨਹੀਂ, ਉਹ ਨਾ
ਪਾਣੀ ਪਾ ਕੇ ਪੁੱਟ ਕੇ ਲਿਆਇਆ ਉੱਤੇ, ਪਾਇਆ ਸਿਰ ਤੇ।
ਆ ਵੀ ਲਾ ਦੋ ਕਿਤੇ ਹੋਰ।
ਲਾ ਦੋ।